ਸਾਨੂੰ ਭਗਤੀ ਦੀ ਆਉਂਦੀ ਨਾ ਕੋਈ ਰੀਤ ਦਾਤਾ ਜੀ।
ਸਾਨੂੰ ਭਗਤੀ ਦੀ ਆਉਂਦੀ ਨਾ ਕੋਈ ਰੀਤ ਦਾਤਾ ਜੀ।
ਅਸੀਂ ਤੇਰੇ ਨਾਲ ਪਾ ਲਈ ਆ ਪਰੀਤ ਦਾਤਾ ਜੀ।
ਅਸੀਂ ਤੇਰੇ ਨਾਲ ਪਾ ਲਈ ਆ ਪਰੀਤ।
ਖੁਸ਼ੀਆਂ ਦੇ ਖੇੜੇ
ਤੇਰੇ ਕਰਕੇ,
ਤੇਰੇ ਕਰਕੇ। ਸੋ ਸਤਿਗੁਰੂ ਮਹਾਰਾਜ ਇੰਨੀ ਕੁ ਹਾਜ਼ਰੀ ਦਰ ਕਰ ਪ੍ਰਵਾਨ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ। ਸਾਰੇ ਮੀਡੀਏ ਦਾ, ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਵਿਸ਼ੇਸ਼ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਕ ਭਾਈ ਸਾਹਿਬ ਜੀ, ਭਾਈ ਜਸਵੰਤ ਸਿੰਘ ਜੀ, ਜੋ ਇਸ ਡੇਰੇ ਦੀ ਸੇਵਾ ਨਿਭਾ ਰਹੇ ਨੇ, ਮਾਲਕ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਰਹਿਮਤਾਂ ਕਰਨ। ਔਰ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਵੈਲਫੇਅਰ ਟਰਸਟ ਦੇ ਪ੍ਰਧਾਨ ਸਾਹਿਬ ਜੀ, ਰਾਮ ਪੜ੍ਹਨ ਦਾ ਮੌਕਾ ਮਿਲਿਆ, ਬਹੁਤ ਬਹੁਤ ਧੰਨਵਾਦ ਹੈ। ਮਾਸਟਰ ਜੀ ਸੋਮਰਾਜ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਨਿਹਾਲ, ਸਤਿ ਸ਼੍ਰੀ ਅਕਾਲ ਜੀ। ਜੈ ਗੁਰਦੇਵ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿੱਛੇ ਨੂੰ।
ਜੋ ਬੋਲੇ ਸਤਿ ਸ੍ਰੀ ਅਕਾਲ।
ਬਾਬਾ ਜੀ, ਇਧਰ ਥੋੜੇ ਪਿੱਛੇ।
ਸਾਈਂ ਪੱਪਲ ਸਾਹਿਬ ਜੀ ਭਰੋ ਮਜਾਰਾ, ਜਿਨ੍ਹਾਂ ਨੇ ਜਾਂਦੀਆਂ ਨੇ ਤਾਂ ਪਰਮਾਤਮਾ ਖੁਸ਼ ਹੋ ਜਾਂਦਾ ਹੈ। ਅੱਜ ਬੜਾ ਹੀ ਸਾਰੀਆਂ ਸੰਗਤਾਂ ਦਾ ਮਨ ਖੁਸ਼ ਹੋਇਆ ਹੈ ਕਿ ਸੰਤ ਸਾਈਂ ਪੱਪਲ ਸਾਹਿਬ ਜੀ ਨੇ ਪਰਮਾਤਮਾ ਦੇ ਨਾਲ ਜੁੜਨ ਦੀਆਂ ਜੋ ਸਾਨੂੰ ਰਸਤਾ ਦਿਖਾਇਆ ਹੈ, ਸਾਨੂੰ ਉਸ ਬਾਰੇ ਸਮਝਾਇਆ ਹੈ, ਸਾਨੂੰ ਉਸ ਰਸਤੇ ਤੇ ਚੱਲਣਾ ਚਾਹੀਦਾ ਹੈ। ਸਾਧ ਸੰਗਤ ਜੀ, ਦੁਨੀਆ ਦੇ ਉੱਤੇ ਮੈਂ ਵੀ ਕੁਝ ਬੋਲ ਰਿਹਾ। ਹਾਂਜੀ ਬੀਬੀਓ।
ਲੈਣੇ ਅਸੀਂ ਭਾਗ ਜਗਾ ਬਾਬਾ ਜੀ, ਭਾਦੋ ਦਾ ਮਹੀਨਾ ਭਾਗਾਂ ਵਾਲਾ ਆਉਂਦਾ ਏ। ਲੈਣੇ ਅਸੀਂ ਭਾਗ ਜਗਾ ਬਾਬਾ ਜੀ, ਭਾਦੋ ਦਾ ਮਹੀਨਾ ਭਾਗਾਂ ਵਾਲਾ ਆਉਂਦਾ ਏ, ਲੈਣੇ ਅਸੀਂ ਚਾਅ ਭਾਗਾਂ ਵਾਲਾ ਜੀ। ਜਾਓ ਜਗ।
ਉਹ ਬੰਦੇ ਨੂੰ ਮੈਂ ਬੰਦਾ ਜਾਣਾ, ਐਨੀ ਮੈਨੂੰ ਮੱਤ ਦੇਈਂ। ਉਹ ਬੰਦੇ ਨੂੰ ਮੈਂ ਬੰਦਾ ਜਾਣਾ, ਐਨੀ ਮੈਨੂੰ ਮੱਤ ਦੇਈਂ। ਤੂੰ ਵੀ ਨਾਲ ਲੜੀ ਜਾਵਾਂ, ਇਹਨਾਂ ਮੈਨੂੰ
ਜ਼ਿਆਦਾ ਪੈਂਦਾ ਜੀ।
ਓਏ ਆ ਜਾਓ।
ਰੌਲਾ ਘੱਟ ਪਾਓ, ਬਾਬੇ ਜੀ ਵੱਲ ਧਿਆਨ ਜ਼ਿਆਦਾ ਕਰੋ, ਕੇਕ ਕੱਟਿਆ ਜਾਣਾ। ਸੰਗਤਾਂ ਨੂੰ ਬੇਨਤੀ, ਆ ਜਾਓ ਜੀ। ਨਾਲ ਖੜ ਜਾਓ।
ਮਾਈਕ।
ਜੋ ਬੋਲੇ ਜੈਕਾਰਾ ਵੀਰ ਨਾਹਰ ਸਿੰਘ ਜੋਧਾ ਜੀ ਦਾ।
Hello, hello, hello. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਮੈਂ ਆਪ ਜੀ ਦੇ ਚਰਨਾਂ 'ਚ ਜੋਦੜੀ ਬੇਨਤੀ ਕਰਦਾ ਹਾਂ ਕਿ ਥੋੜ੍ਹਾ ਜਿਹਾ ਚੁੱਪ ਦਾ ਦਾਨ ਬਖਸ਼ੋ। ਜਿੱਥੇ ਵੀ ਜਗ੍ਹਾ ਮਿਲਦੀ ਹੈ, ਉੱਥੇ ਉੱਥੇ ਤੁਸੀਂ ਬੈਠਣ ਦੀ ਕੋਸ਼ਿਸ਼ ਕਰੋ। ਪਲੀਜ਼ ਰੌਲਾ ਘੱਟ ਪਾਓ। ਸਤਿਗੁਰਾਂ ਦਾ ਜਨਮ ਦਿਹਾੜਾ ਤੁਸਾਂ ਬੜੇ ਧੂਮ ਧਾਮ ਦੇ ਨਾਲ ਮਨਾਇਆ। ਤੁਸੀਂ ਪਰਸੋਂ ਰੋਜ਼ ਤੋਂ ਅਟੁੱਟ ਲੰਗਰ ਵਰਤਾਏ, ਅਟੁੱਟ ਸ਼ਬਦ ਗਾਏ, ਬੜੇ ਪਿਆਰ ਦੇ ਨਾਲ ਸੇਵਾ ਕੀਤੀਆਂ ਤੁਹਾਡੀਆਂ। ਮਹਾਰਾਜ ਅਕਾਲ ਪੁਰਖ ਪਰਮਾਤਮਾ ਤੁਹਾਡੀ ਸੇਵਾ ਨੂੰ ਫਲ ਲਾਵੇ। ਮੈਂ ਦੁਬਾਰਾ ਫੇਰ ਬੇਨਤੀ ਕਰਦਾ, ਥੋੜ੍ਹਾ ਜਿਹਾ ਚੁੱਪ ਦਾ ਦਾਨ ਬਖਸ਼ੋ, ਥੋੜ੍ਹਾ ਜਿਹਾ, ਥੋੜ੍ਹਾ ਜਿਹਾ, ਪਲੀਜ਼ ਮੇਰੀ ਬਾਤ ਸੁਣੋ। ਪ੍ਰਸ਼ਾਦ ਸਾਰਿਆਂ ਨੂੰ ਮਿਲ ਜਾਣਾ, ਥੋੜ੍ਹਾ ਜਿਹਾ ਚੁੱਪ, ਆਵਾਜ਼ ਥੋੜ੍ਹੀ ਘੱਟ ਕਰ ਲਓ। ਮੇਰੀ ਬਾਤ ਸੁਣੋ, ਮੈਂ ਕੀ ਕਹਿੰਦਾ। ਤੁਹਾਡਾ ਦਾਸ ਚਰਨਾਂ 'ਚ ਬੇਨਤੀ ਕਰਦਾ, ਸਾਡੇ ਕੋਲੋਂ ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਜਾਂਦੀਆਂ ਹਨ।